ਸਾਰਿਆਂ ਦੇ ਧਿਆਨ ਦੇਣ ਯੋਗ ਹੈ ਜੀ, ਬਹੁਤ ਹੀ ਇੰਪੋਰਟੈਂਟ ਸੂਚਨਾ ਹੈਗੀ। ਵੀਡੀਓ ਨੂੰ ਆਪਦੇ ਕੋਲ ਨਾ ਰੱਖਿਓ, ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨਾਲ, ਤਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਵੇ। PSSSB board ਵੱਲੋਂ ਪਬਲਿਕ ਨੋਟਿਸ ਹੈ ਜਿਹੜਾ ਜਾਰੀ ਕੀਤਾ ਗਿਆ ਹੈ ਜੀ। ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਉਹ PSSSB board ਦੇ ਨਾਮ ਤੇ ਨੌਕਰੀ ਦਾ ਝਾਂਸਾ ਦਿੰਦੇ ਹੋਏ ਉਮੀਦਵਾਰਾਂ ਨੂੰ ਫੇਕ ਫਰੋਡ ਕਾਲਸ ਕਰ ਰਹੇ ਨੇ। ਫਰੋਡ ਕਾਲਸ ਕਰਕੇ ਪੈਸਿਆਂ ਦੀ ਮੰਗ ਕਰ ਰਹੇ ਨੇ ਉਹਨਾਂ ਤੋਂ, ਜਿਸ ਨਾਲ PSSSB board ਦਾ ਅਕਸ ਹੈ ਜਿਹੜਾ ਖਰਾਬ ਹੋ ਰਿਹਾ ਹੈਗਾ। ਠੀਕ ਹੈ ਜੀ। ਅਜਿਹਾ ਕੋਈ ਵੀ ਫੋਨ ਕਾਲਸ ਹੈ ਜਿਹੜੀਆਂ ਉਹ PSSSB board ਵੱਲੋਂ ਨਹੀਂ ਕੀਤੀਆਂ ਜਾਂਦੀਆਂ। ਕਿਸੇ ਵੀ ਕਾਲ 'ਚ ਪੈਸੇ ਦੀ ਮੰਗ ਨਹੀਂ ਕੀਤੀ ਜਾਂਦੀ। ਜਨਤਕ ਹਿੱਤ ਨੂੰ ਮੁੱਖ ਰੱਖਦੇ ਹੋਏ ਜੇਕਰ ਕਿਸੇ ਨੂੰ ਫੋਨ ਕਾਲ ਜਾਂ WhatsApp ਰਾਹੀਂ ਕੋਈ ਵੀ ਮੈਸੇਜ ਆਉਂਦਾ ਹੈ, ਤਾਂ PSSSB board ਨੂੰ ਤੁਰੰਤ ਤੁਸੀਂ ਸੰਪਰਕ ਕਰਨਾ ਹੈ ਜੀ। ਇਸ ਤੋਂ ਇਲਾਵਾ ਇਹ ਵੀ ਸੂਚਿਤ ਕੀਤਾ ਜਾਂਦਾ ਹੈ ਕਿ ਬੋਰਡ ਵੱਲੋਂ ਭਰਤੀ ਪ੍ਰਕਿਰਿਆ ਵਿੱਚ ਕਿਸੇ ਤਰ੍ਹਾਂ ਦੀ ਵੀ ਸੂਚਨਾ ਸਿਰਫ ਬੋਰਡ ਦੀ ਵੈਬਸਾਈਟ ਤੇ ਹੀ ਅਪਲੋਡ ਕੀਤੀ ਜਾਂਦੀ ਹੈ। ਤਾਂ ਇਸ ਚੀਜ਼ ਤੋਂ ਬਚੋ। ਵੀਡੀਓ ਨੂੰ ਪਲੀਜ਼ ਸਾਰੇ ਕੈਂਡੀਡੇਟ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਕਿਸੇ ਵੀ ਕੈਂਡੀਡੇਟ ਦਾ ਨੁਕਸਾਨ ਨਾ ਹੋਵੇ। ਜੇਕਰ ਕਿਸੇ ਕੈਂਡੀਡੇਟ ਨੂੰ ਇਹੋ ਜਿਹੀ ਕੋਈ ਕਾਲ ਆਉਂਦੀ ਹੈ, ਤਾਂ ਉਸ ਦੀ ਸੂਚਨਾ ਤੁਰੰਤ ਹੈ ਜਿਹੜੀ ਉਹ PSSSB board ਦੇ ਕੰਟੈਕਟਸ ਨੰਬਰ ਨੇ ਜਿਹੜੇ ਦਿੱਤੇ ਹੋਏ ਨੇ ਜਾਂ ਈਮੇਲ ਆਈਡੀ ਜਿਹੜੀ ਦਿੱਤੀ ਹੋਈ ਹੈ, ਉਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਾਂ ਜੇਕਰ ਕਿਸੇ ਕੈਂਡੀਡੇਟ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਹੈ, ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ। ਸਾਰੇ ਕੈਂਡੀਡੇਟ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਸ ਤੋਂ ਬਾਅਦ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਕਿਹੜੀਆਂ ਪੋਸਟਾਂ ਨੇ ਜਿਹੜੀਆਂ PSSSB board ਨੇ ਵਾਪਸ ਲੈ ਲਈਆਂ ਨੇ। ਠੀਕ ਹੈ ਜੀ, ਉਸ ਤੇ ਇੱਕ ਪੂਰੀ ਵੀਡੀਓ ਆ ਰਹੀ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ, ਤਾਂ ਕਿ ਸਾਰੀਆਂ ਇੰਪੋਰਟੈਂਟ ਅਪਡੇਟਸ ਤੁਹਾਨੂੰ ਮਿਲਦੀਆਂ ਰਹਿਣ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਲਿੰਕ ਨੂੰ ਫੋਲੋ ਜ਼ਰੂਰ ਕਰ ਲਿਓ। ਟੈਕਨੀਕਲ ਵੀਡੀਓ ਲਈ Info About All Tech ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ। ਨਵਾਂ channel taste and travel please ਸਾਰੇ ਕਰ ਲਿਓ। WhatsApp channel the link ਵੀ ਹੈ। ਕਹਿਣ ਦਾ ਭਾਵ ਹੈ ਸਾਰੇ ਦੇ ਸਾਰੇ ਲਿੰਕ ਫੋਲੋ ਕਰਕੇ ਰੱਖੋ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਉਹ ਜਿਹੜੀ ਮਿਸ ਨਾ ਹੋਵੇ। ਉਮੀਦ ਹੈ ਤੁਸੀਂ ਇੰਨਾ ਜ਼ਰੂਰ ਕਰਕੇ ਜਾਓਗੇ। ਦੱਸਦੇ ਹਾਂ ਅਗਲੀ ਵੀਡੀਓ 'ਚ, ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਏਗਾ ਤੁਹਾਡੇ ਕੋਲੇ। ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖੋ ਜੀ। Bye bye.